ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰਸਿੱਧ ਅਤੇ ਪੰਚਾਇਤ ਸੰਮਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ। ਅੱਜ 1 ਦਸੰਬਰ ਤੋਂ 4 ਦਸੰਬਰ ਤੱਕ ਜੋ ਉਮੀਦਵਾਰ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਸਕਣਗੇ। ਇਸ ਸਮੇਂ ਅਸੀਂ ਜ਼ਿਲ੍ਹਾ ਪ੍ਰਸਿੱਧ ਦਫ਼ਤਰ ਸੰਗਰੂਰ ਖੜੇ ਹਾਂ, ਜਿੱਥੇ ADC ਡਿਵੈਲਪਮੈਂਟ ਸਰਦਾਰ ਸੁਖਚੈਨ ਸਿੰਘ ਪਾਪੜਾ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਜੋ ਜ਼ਿਲ੍ਹਾ ਪ੍ਰਸਿੱਧ ਅਤੇ ਪੰਚਾਇਤ ਸੰਮਤੀ ਚੋਣਾਂ ਹੋ ਰਹੀਆਂ ਨੇ, ਉਹਨਾਂ ਦੀ ਕੀ ਕੀ ਪ੍ਰਕਿਰਿਆ ਅਤੇ ਕੀ ਕੀ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਆਖਿਆ ਜਾਂਦਾ ਕਿ ਬੜੇ ਹੀ ਪਾਰਦਰਸ਼ੀ ਢੰਗ ਦੇ ਨਾਲ ਇਹ ਚੋਣਾਂ ਕਰਵਾਉਣ ਦੇ ਲਈ ਪੰਜਾਬ ਸਰਕਾਰ ਨੇ ਹੁਕਮ ਦਿੱਤੇ ਨੇ। ਅਤੇ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ 162 ਜ਼ੋਨਾਂ ਦੇ ਉਮੀਦਵਾਰ ਜੋ ਆਪਣੀ ਕਿਸਮਤ ਅਜਮਾਉਣਗੇ, ਪਰ ਕੀ ਕੀ ਇੰਤਜ਼ਾਮ ਨੇ, ਕਿੰਨੇ ਬੂਥ ਬਣਾਏ ਗਏ ਨੇ ਅਤੇ ਜੋ ਚੋਣਾਂ ਨੇ ਕੀ ਈਵੀਐਮ ਰਾਹੀਂ ਹੋਣਗੀਆਂ ਜਾਂ ਫਿਰ ਬੈਲਟ ਪੇਪਰਾਂ ਰਾਹੀਂ ਹੋਣਗੀਆਂ, ਕਿੰਨੇ ਵਜੇ ਦਾ ਸਮਾਂ ਨਿਰਧਾਰਤ ਕੀਤਾ ਗਿਆ VOTING ਵਾਲੇ ਦਿਨ? ਦੱਸਿਆ ਜਾ ਰਿਹਾ ਕਿ 14 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ 17 ਤਰੀਕ ਨੂੰ ਇਸ ਦਾ ਰਿਜ਼ਲਟ ਆਉਣਾ। ਗੱਲ ਕਰ ਲੈਂਦੇ ਹਾਂ ADC ਡਿਵੈਲਪਮੈਂਟ ਸਰਦਾਰ ਸੁਖਚੈਨ ਸਿੰਘ ਦੇ ਨਾਲ, ਕੀ ਕਹਿੰਦੇ ਨੇ। ADC ਸਾਹਿਬ, ਜ਼ਿਲ੍ਹਾ ਪ੍ਰਸਿੱਧ ਅਤੇ ਪੰਚਾਇਤ ਸੰਮਤੀ ਚੋਣਾਂ ਹੋਣ ਜਾ ਰਹੀਆਂ, ਕਿੰਨੇ ਜ਼ੋਨ ਨੇ ਤੇ ਕਿਸ ਤਰ੍ਹਾਂ ਪ੍ਰਕਿਰਿਆ ਸ਼ੁਰੂ?
ਹਾਂਜੀ। ਹਾਂਜੀ, ਸਾਡੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਟੋਟਲ ਸਾਡੇ 18 ਜ਼ੋਨ ਹੈਗੇ ਨੇ ਤੇ ਟੋਟਲ ਜ਼ਿਲ੍ਹਾ ਸੰਗਰੂਰ ਦੇ ਵਿੱਚ 10 ਬਲਾਕ ਸਮਿਤੀਆਂ ਨੇ, ਜਿਨ੍ਹਾਂ ਦੇ 162 ਜ਼ੋਨ ਅਸੀਂ ਬਣਾਏ ਨੇ। ਇਹਨਾਂ ਜ਼ੋਨਾਂ ਦੇ ਵਿੱਚ ਜਿਹੜੇ ਹੈਗੇ ਨੇ ਵੱਖਰੇ ਵੱਖਰੇ ਅਸੀਂ RO and ARO ਲਗਾਏ ਗਏ ਨੇ ਤੇ ਇਹਦੇ ਲਈ ਜਿਹੜੀ ਹੈਗੀ ਆ ਨੋਮੀਨੇਸ਼ਨ ਪੇਪਰ ਜਮ੍ਹਾਂ ਕਰਾਉਣ ਦਾ ਜਿਹੜਾ ਹੈਗਾ ਸ਼ਡਿਊਲ ਜਾਰੀ ਹੋ ਚੁੱਕਿਆ। ਉਹਦੇ ਲਈ ਅੱਜ ਤੋਂ, ਯਾਨੀ ਕਿ 1 ਦਸੰਬਰ 2025 ਤੋਂ ਲੈ ਕੇ 4 ਦਸੰਬਰ 2025 ਤੱਕ ਜਿਹੜੇ ਨੋਮੀਨੇਸ਼ਨ ਪੇਪਰ ਭਰੇ ਜਾਣੇ ਨੇ। ਟਾਈਮਿੰਗ ਇਹਦੀ ਰਹੇਗੀ 11 ਵਜੇ ਤੋਂ ਲੈ ਕੇ ਸਵੇਰ ਬਾਅਦ ਦੁਪਹਿਰ 3 ਵਜੇ ਤੱਕ। ਇਹਦੇ ਲਈ ਵੱਖਰੇ ਵੱਖਰੇ ਆਰਓ ਸਾਹਿਬਾਨ ਵੱਲੋਂ ਜਿਹੜੇ ਹੈਗੇ ਨੇ ਆਪਣੇ ਸਟੇਸ਼ਨ ਦੱਸ ਦਿੱਤੇ ਗਏ ਨੇ ਕਿ ਕਿੱਥੇ ਕਿੱਥੇ ਭਰਨੇ ਹੈਗੇ ਨੇ। ਜਿੱਦਾਂ ਜ਼ਿਲ੍ਹਾ ਪ੍ਰੀਸ਼ਦ ਦੇ ਨੋਮੀਨੇਸ਼ਨ ਪੇਪਰ ਸਾਰੇ ਦੇ ਸਾਰੇ ਐਸਡੀਐਮ ਸੰਗਰੂਰ ਦੇ ਆਫਿਸ 'ਚ ਜਮ੍ਹਾਂ ਹੋਣਗੇ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀਆਂ VOTING ਹੋਣੀ ਹੈ, ਕੀ ਈਵੀਐਮ ਮਸ਼ੀਨਾਂ ਰਾਹੀਂ ਹੋਣੀ ਜਾਂ ਬੈਲਟ ਪੇਪਰ?
ਨਹੀਂ, ਇਹ ਆਪਣਾ ਬੈਲਟ ਪੇਪਰ ਦੇ ਰਾਹੀਂ ਹੋਏਗੀ। ਜਿਹੜਾ ਆਪਣਾ ਅਲੱਗ-ਅਲੱਗ ਪਰਚੀਆਂ ਹੋਣਗੀਆਂ, ਜਿਹੜਾ ਜਦੋਂ ਵੋਟਰ ਵੋਟ ਪਾਉਣ ਜਾਏਗਾ ਤਾਂ ਬਲਾਕ ਸੰਮਤੀ ਦੇ ਲਈ ਉਹਨਾਂ ਨੂੰ ਸਫੇਦ ਰੰਗ ਦੀ ਵੋਟ ਪਰਚੀ ਜਾਰੀ ਕੀਤੀ ਜਾਏਗੀ ਪੋਲ ਅਫਸਰ ਵੱਲੋਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਪਾਉਣ ਦੇ ਲਈ ਪੀਲੇ ਰੰਗ ਦੀ ਜਿਹੜੀ ਹੈਗੀ ਆ ਵੋਟ ਪਰਚੀ ਜਾਰੀ ਕੀਤੀ ਜਾਵੇਗੀ।
ਸਰ, ਜੇਕਰ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਗਿਣਤੀ ਕਦੋਂ ਹੈ?
ਗਿਣਤੀ ਹੈਗੀ ਹੈ 17 ਤਰੀਕ ਨੂੰ।
ਸਵੇਰ 8 ਵਜੇ ਤੋਂ ਸਟਾਰਟ ਹੋ ਜਾਣੀ ਗਿਣਤੀ। ਉਹ ਡਿਪੈਂਡ ਕਰਦਾ ਫਿਰ ਕਿੰਨੀਆਂ ਵੋਟਾਂ ਹੈਗੀਆਂ ਨੇ, ਉਸ ਹਿਸਾਬ ਨਾਲ ਖਤਮ ਹੋ
ਸਰ, 14 ਤਰੀਕ ਨੂੰ ਕਿੰਨੇ ਤੋਂ ਕਿੰਨੇ ਵਜੇ ਤੱਕ ਵੋਟਰ ਵੋਟ
ਜਾਣੀ। ਸਵੇਰ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਟਾਈਮ ਹੈਗਾ ਤੇ 3:55 ਮਿੰਟ ਤੇ ਜਿਹੜੇ ਵੀ ਸਾਡੇ ਆਰਓ ਸਾਹਿਬਾਨ ਹੋਣਗੇ, ਪੋਲ ਅਫਸਰ ਹੋਣਗੇ ਉੱਥੇ, ਉਹ ਅਨਾਉਂਸ ਕਰਨਗੇ ਕਿ ਜੇਕਰ ਕਿਸੇ ਨੇ ਵੋਟ ਪਾਉਣੀ ਹੈ ਤਾਂ ਉਹ ਬੰਦਾ ਲਾਈਨ 'ਚ ਲੱਗ ਸਕਦਾ। ਤਾਂ ਜਿਹੜੇ ਵੀ ਕੀ 'ਚ ਬੰਦੇ ਲੱਗਣਗੇ, ਉਹਨਾਂ ਨੂੰ ਵੋਟ ਪਰਚੇ ਦਿੱਤੇ ਜਾਣਗੇ।
ਸਰ, ਕਿਸ ਤਰ੍ਹਾਂ ਦੀ ਜੇਕਰ ਤਿਆਰੀਆਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਤਿਆਰੀ?
ਸਾਡੇ ਵੱਲੋਂ ਤਿਆਰੀਆਂ ਪ੍ਰੋਪਰ ਕਰ ਲਈਆਂ ਗਈਆਂ। ਪੋਲਿੰਗ ਸਟਾਫ ਦੀਆਂ ਡਿਊਟੀਆਂ ਅਸੀਂ ਅੱਜ ਕੱਲ੍ਹ ਦੇ ਵਿੱਚ ਲਗਾ ਦੇਵਾਂਗੇ। ਤਾਂ ਸਾਡੇ ਆਰਓ ਐਂਡ ਏਆਰਓ ਸਾਹਿਬਾਨ ਦੀ ਡਿਸਟ੍ਰਿਕਟ ਲੈਵਲ ਤੇ ਅਸੀਂ ਟ੍ਰੇਨਿੰਗ ਕਰਾਈ ਹੈਗੀ ਆ। ਉਸ ਤੋਂ ਇਲਾਵਾ ਆਰਓ ਐਂਡ ਏਆਰਓ ਵੱਲੋਂ ਪੋਲਿੰਗ ਸਟਾਫ ਦੀ ਜਿਹੜੀ ਹੈਗੀ ਆ ਟ੍ਰੇਨਿੰਗ ਕਰਵਾਈ ਜਾਵੇਗੀ। ਇਹਦੇ ਲਈ ਅਸੀਂ ਦੋ ਰਿਹਰਸਲਾਂ ਰੱਖੀਆਂ ਹੈਗੀਆਂ ਨੇ। 7 ਦਸੰਬਰ ਨੂੰ ਇੱਕ ਰਿਹਰਸਲ ਹੋਏਗੀ, ਉਸ ਤੋਂ ਬਾਅਦ 11 ਤਰੀਕ ਨੂੰ ਰਿਹਰਸਲ ਹੋਏਗੀ ਜੀ।